ਜੀ। ਹਾਂਜੀ, ਇਹ ਪਾਰਸਲ ਆਪਣੇ ਪੈਕ ਹੋ ਗਏ ਹੋਏ ਆ, ਇਹ ਜਾਏਗਾ ਜੀ ਮੋਰਿੰਡੇ। ਦੋ ਸੂਟ ਦੀਦੀ ਹੁਣਾਂ ਨੇ ਮੰਗਵਾਏ ਨੇ ਤੇ ਇਹ ਪਾਰਸਲ ਜਾਏਗਾ ਜੀ ਆਪਣਾ ਰਾਏਕੋਟ, ਠੀਕ ਹੈ। ਇਹਨਾਂ ਦੀਦੀ ਹੁਣਾਂ ਨੇ ਇੱਕ ਸੂਟ ਮੰਗਵਾਇਆ ਔਰ ਇਹ ਜਾਏਗਾ ਜੀ ਚੰਡੀਗੜ੍ਹ, ਠੀਕ ਹੈ ਜੀ। ਇਹਨਾਂ ਨੇ ਦੀਦੀ ਹੁਣਾਂ ਨੇ ਵੀ ਇੱਕ ਸੂਟ ਮੰਗਵਾਇਆ। Thanks for shopping, thank you.
Hello ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੀ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਕਮੈਂਟ ਜ਼ਰੂਰ ਕਰਿਆ ਕਰੋ ਤੇ ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ। ਆਨਲਾਈਨ ਤੁਸੀਂ ਫੋਨਪੇ, ਗੂਗਲ ਪੇ ਰਾਹੀਂ ਪੇਮੈਂਟ ਕਰ ਸਕਦੇ ਜੇ ਤੇ ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਅੱਜ ਆਪਾਂ ਦੇਖਦੇ ਹਾਂ ਸੂਟ ਕੋਟਾ ਡੋਰੀਆ ਤੇ ਕੁਝ ਕਰੇਪ 'ਚ, ਕੁਝ ਹੋਰ ਵੀ ਸਟੱਫ ਆ, ਪੇਪਰ ਸਿਲਕ, ਮੈਂ ਤੁਹਾਨੂੰ ਉਹ ਦਿਖਾਨੀ ਆ। ਬਿਲਕੁਲ ਨਾਰਮਲ ਰੇਂਜ ਦੇ ਸੂਟ ਆ। ਕਾਫੀ ਡਿਸਕਾਊਂਟ ਇਹਨਾਂ ਸੂਟਾਂ ਦੇ ਉੱਪਰ ਮੈਂ ਤੁਹਾਨੂੰ ਦੇ ਰਹੀ ਆ, ਕਿਉਂਕਿ ਮੇਰੇ ਡਿਸਕਾਊਂਟ ਵਾਲੇ ਸੂਟ ਕਾਫੀ ਸੇਲ ਹੋ ਰਹੇ ਆ ਤੇ ਆਪਣੇ ਕੋਲ ਹਨਾ ਜੋ ਵੀ ਹੈਗਾ, ਜਿੰਨਾ ਵੀ ਡਿਸਕਾਊਂਟ ਆਪਾਂ ਕਰ ਸਕਦੇ ਆ ਓਨਾ ਕਰਾਂਗੇ। ਇਹ ਹੈਗਾ ਜੀ ਕੋਟਾ ਡੋਰੀਆ ਦਾ ਸੂਟ ਆ, ਠੀਕ ਹੈ। ਕੋਟਾ ਡੋਰੀਆ, ਉੱਪਰ ਫੋਇਲ ਪ੍ਰਿੰਟ ਬਣਿਆ ਹੋਇਆ। ਫੋਇਲ ਪ੍ਰਿੰਟ ਬਹੁਤ ਹੀ ਵਧੀਆ, ਖਰਾਬ ਨਹੀਂ ਹੋਏਗਾ ਕਿਉਂਕਿ ਮੈਂ ਖੁਦ ਸਟਿਚ ਕੀਤਾ ਹੋਇਆ ਹੈ ਸੂਟ। ਫੋਇਲ ਪ੍ਰਿੰਟ ਬਣਿਆ ਹੋਇਆ ਤੇ 5 ਮੀਟਰ ਆਏਗੀ ਇਹਦੀ ਕੱਟ, ਠੀਕ ਹੈ। 5 ਮੀਟਰ ਕੱਟ ਆਏਗੀ। ਡੇਲੀ ਵੇਅਰ ਪਾਉਣ ਵਾਸਤੇ ਬਹੁਤ ਹੀ ਵਧੀਆ ਚੀਜ਼ ਆ। ਵੈਸੇ ਵੀ ਫੋਇਲ ਪ੍ਰਿੰਟ ਦਾ ਕਰਕੇ ਥੋੜਾ ਪਾਰਟੀ ਵੇਅਰ ਲੁੱਕ ਵੀ ਦਿੰਦਾ। ਇਹਨੂੰ ਤੁਸੀਂ ਹੋਰ ਵੀ ਅਟਰੈਕਟਿਵ ਬਣਾ ਸਕਦੇ ਜੇ ਇਹਦੇ ਉੱਪਰ ਲੈਸ ਵਗੈਰਾ ਲਗਾ ਕੇ ਇਹਨੂੰ ਤੁਸੀਂ ਵਧੀਆ ਜਿਹਾ ਸਟਿਚ ਕਰਵਾ ਕੇ ਬਹੁਤ ਹੀ ਸੋਹਣਾ ਬਣਾ ਸਕਦੇ ਜੇ। ਤੇ ਬਹੁਤ ਹੀ ਪਿਆਰਾ ਜਿਹਾ ਸੂਟ ਆ ਤੇ ਕਲਰ ਬਹੁਤ ਹੀ ਸੋਹਣਾ ਕਲਰ ਆ ਇਹਦਾ। ਇਹ ਦੋ ਤਿੰਨ ਕਲਰ ਟਾਈ ਐਂਡ ਡਾਈ ਦੇ ਵਿੱਚ ਹਨਾ ਹੈ ਆ। ਗ੍ਰੀਨ ਹੈ, ਰਾਇਲ ਬਲੂ ਹਨਾ ਤੇ ਅਸਮਾਨੀ ਕਲਰ, ਤਿੰਨ ਕਲਰ ਦਾ ਕੰਬੀਨੇਸ਼ਨ ਆ। ਬਹੁਤ ਹੀ ਪਿਆਰਾ ਜਿਹਾ ਸੂਟ ਆ ਤੇ ਪ੍ਰਾਈਸ ਇਹਦਾ ਸੁਣ ਕੇ ਤੁਸੀਂ ਹੋ ਜਾਵੋਗੇ ਜੀ ਹੈਰਾਨ। ਪ੍ਰਾਈਸ ਆਏਗਾ ਜੀ ਇਹਦਾ 300, ਓਕੇ ਜੀ। 300 ਰੁਪਏ ਦਾ ਆਏਗਾ ਜੀ ਸੂਟ ਤੇ ਲੁੱਟ ਲਓ ਮੇਲਾ, ਬਹੁਤ ਹੀ ਵਧੀਆ ਚੀਜ਼ ਆ ਤੇ ਨੈਕਸਟ ਮੌਸਮ ਦੇ ਵਿੱਚ ਪਾਉਣ ਵਾਲੀ। ਲਾਈਨਿੰਗ ਇਹਨੂੰ ਲੱਗੇਗੀ, ਠੀਕ ਹੈ, ਲਾਈਨਿੰਗ ਲੱਗੇਗੀ। ਇਹਦੇ ਵਿੱਚ ਨੈਕਸਟ ਕਲਰ ਮੈਂ ਤੁਹਾਨੂੰ ਦਿਖਾਨੀ ਆ। ਨੈਕਸਟ ਕਲਰ ਆਏਗਾ ਜੀ ਔਰੇਂਜ ਯੈਲੋ। ਔਰੇਂਜ ਯੈਲੋ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਠੀਕ ਹੈ। ਤੇ ਸੂਟ ਵੀ ਬਹੁਤ ਹੀ ਸੋਹਣਾ ਤੇ ਲੁੱਕ ਬਹੁਤ ਪਿਆਰੀ ਆਉਂਦੀ ਹੈ। ਤੁਸੀਂ ਚਾਹੋ ਕੱਲੀ ਸ਼ਰਟ ਬਣਾ ਸਕਦੇ ਜੇ, ਚਾਹੋ ਪੂਰਾ ਸੂਟ ਲੈ ਸਕਦੇ ਜੇ। 5 ਮੀਟਰ ਸੂਟ ਦੀ ਕੱਟ ਤੁਹਾਨੂੰ ਮਿਲੇਗੀ ਹੈ, ਠੀਕ ਹੈ ਜੀ। ਤੇ ਪ੍ਰਾਈਸ ਆਏਗਾ ਜੀ ਸੇਮ 300।
ਨੈਕਸਟ ਕਲਰ ਆਏਗਾ ਜੀ ਇਹ ਵਾਲਾ ਪਿੰਕ ਔਰੇਂਜ, ਕਾਫੀ ਹਨਾ ਮਲਟੀ ਕਲਰ ਜਿਹਾ ਸੂਟ ਆ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਆ ਇਹ। ਤੇ ਕਾਫੀ ਡਿਸਕਾਊਂਟ ਮੈਂ ਰੱਖਿਆ ਹੋਇਆ, ਇੰਨਾ ਡਿਸਕਾਊਂਟ ਤੁਹਾਨੂੰ ਕਿਤੇ ਨਹੀਂ ਮਿਲੇਗਾ। ਵੈਸੇ ਵੀ ਮੇਰੀਆਂ ਭੈਣਾਂ ਕਾਫੀ ਪਿਆਰ ਦੇ ਰਹੀਆਂ ਹੈ ਡਿਸਕਾਊਂਟ ਵਾਲੇ ਸੂਟਾਂ ਨੂੰ, ਆਪਣੀ ਵੀਡੀਓ ਵੀ ਵਧੀਆ ਚੱਲ ਰਹੀ ਹੈ ਤੇ ਆਰਡਰ ਵੀ ਵਧੀਆ ਆ ਰਹੇ ਆ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਤੇ ਬਹੁਤ ਹੀ ਪਿਆਰਾ ਜਿਹਾ ਕਲਰ। ਠੀਕ ਹੈ, ਨੈਕਸਟ ਆਪਣੇ ਕੋਲ ਦੋ ਤਿੰਨ ਕਲਰ, ਠੀਕ ਹੈ, ਇਹ ਵਾਲੇ ਹੈਗੇ ਆ। ਇਹਦੇ ਵਿੱਚ ਨੈਕਸਟ ਆਏਗਾ, ਇਹ ਮੇਰੇ ਕੋਲ ਇੱਕ ਹੀ ਸੂਟ ਦਾ ਸਟੱਫ ਆ ਨਾ ਬਚਿਆ, ਬਹੁਤ ਹੀ ਸੋਹਣਾ ਪੀਸ ਹੈ। ਇਹਦੇ ਨਾਲ ਦਾ ਮੈਂ ਖੁਦ ਵੀ ਬਣਾਇਆ ਹੋਇਆ ਪਿੰਕ ਕਲਰ ਦਾ, ਮੈਂ ਨਾਲ ਉਹ ਫੋਟੋ ਪਿੰਨ ਕਰੂੰਗੀ। ਬਹੁਤ ਹੀ ਸੋਹਣਾ ਲੱਗਦਾ ਹੈ ਸੂਟ ਪਾਇਆ ਹੋਇਆ ਵੀ। ਲਾਈਨਿੰਗ ਇਹਨਾਂ ਨੂੰ ਲੱਗੇਗੀ ਕਿਉਂਕਿ ਥੋੜਾ ਜਿਹਾ ਹੈਗਾ ਪਤਲਾ ਹੈ ਸਟੱਫ, ਲਾਈਨਿੰਗ ਲੱਗੇਗੀ, ਲਾਈਨਿੰਗ ਲੱਗ ਕੇ ਸੂਟ ਬਣੇਗਾ ਤੇ ਬਹੁਤ ਹੀ ਸੋਹਣਾ ਸੂਟ ਬਣੇਗਾ। ਬਹੁਤ ਹੀ ਪਿਆਰਾ ਜਿਹਾ ਸੂਟ, ਪ੍ਰਾਈਸ ਆਏਗਾ 300 ਰੁਪਿਆ। ਠੀਕ ਹੈ ਜੀ, 300 ਰੁਪਿਆ ਪ੍ਰਾਈਸ ਆਏਗਾ ਇਹ ਸੂਟ ਦਾ। ਬਹੁਤ ਹੀ ਸੋਹਣਾ ਸੂਟ ਆ, ਦੇਖੋ ਕਿੰਨਾ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ। ਠੀਕ ਹੈ ਜੀ, ਨੈਕਸਟ ਆਏਗਾ ਜੀ ਪੇਪਰ ਸਿਲਕ ਜੀ। ਕਾਫੀ ਮਹਿੰਗਾ ਸੂਟ ਆਪਾਂ ਵੇਚਿਆ ਹੋਇਆ ਹੈ ਤੇ ਪਰ ਤੁਹਾਨੂੰ ਡਿਸਕਾਊਂਟ ਦੇ ਵਿੱਚ ਦੇ ਦੇਣਾ ਆਪਾਂ ਸਿਰਫ 300 ਰੁਪਏ ਦਾ। ਡਬਲ ਸ਼ੇਡਡ ਜਿਹਾ ਕਲਰ ਇਹਦੇ ਵਿੱਚ ਹੈ ਨਾ, ਇਸ ਤਰ੍ਹਾਂ ਰਿਫਲੈਕਸ਼ਨ ਜੀ ਕਰਦਾ ਹੈ ਤੇ ਬਹੁਤ ਹੀ ਸੋਹਣਾ ਇਹ ਕਲਰ ਆ। ਤੁਸੀਂ ਚਾਹੋ ਤੇ ਇਕੱਲੀ ਸ਼ਰਟ ਵੀ ਬਣਾ ਸਕਦੇ ਜੇ ਤੇ ਪੂਰਾ ਸੂਟ ਵੀ ਬਹੁਤ ਸੋਹਣਾ ਲੱਗੇਗਾ। ਪ੍ਰਾਈਸ ਇਹਦਾ ਵੀ ਤੁਹਾਨੂੰ ਮਿਲ ਜਾਏਗਾ ਜੀ 300 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਏਗਾ। ਤੇ ਜਲਦੀ ਤੋਂ ਜਲਦੀ ਆਰਡਰ ਆਪਣਾ ਕਰੋ। ਮੇਰੇ WhatsApp number ਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਜੇ। ਨੈਕਸਟ ਕਲਰ ਆਏਗਾ ਇਹਦੇ ਵਿੱਚ ਮਹਿਰੂਨ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਆ ਤੇ ਬਹੁਤ ਹੀ ਸੋਹਣੇ ਡਿਜ਼ਾਈਨਰ ਇਹਨਾਂ ਨੂੰ ਤੁਸੀਂ ਬਣਾ ਸਕਦੇ ਜੇ। ਕੱਲੀ ਕੁੜਤੀ ਵੀ ਬਣਾ ਸਕਦੇ ਜੇ ਤੇ ਪੂਰਾ ਸੂਟ ਵੀ ਬਣਾ ਸਕਦੇ। ਫਰੋਕ ਵਗੈਰਾ ਬਣੀ ਹੋਏ ਵੀ ਬਹੁਤ ਸੋਹਣੀ ਲੱਗੇਗੀ। ਜਿਸ ਤਰ੍ਹਾਂ ਅੱਗੇ ਕਰਵਾ ਚੌਥ ਫੈਸਟੀਵਲ ਸੀਜ਼ਨ ਆ ਰਿਹਾ ਤੇ ਬਹੁਤ ਹੀ ਸੋਹਣੀ ਸ਼ਾਈਨੀ ਜੀ ਲੁੱਕ ਦਿੰਦਾ ਹੈ ਸੂਟ। ਇਸ ਕਰਕੇ ਇਹਨਾਂ ਨੂੰ ਜ਼ਰੂਰ ਬਾਏ ਕਰੋ। ਤੇ ਰੇਟ ਤੇ ਵੈਸੇ ਵੀ ਮੈਂ ਤੁਹਾਨੂੰ ਬਹੁਤ ਹੀ ਜੈਨੂਅਲ ਜਿਹਾ ਪ੍ਰਾਈਸ ਲਗਾ ਰਹੀ ਹਾਂ ਤੇ ਇਹਨਾਂ ਦੀ ਸ਼ਿਪਿੰਗ ਤੁਹਾਨੂੰ ਅਲੱਗ ਤੋਂ ਪਏਗੀ, ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਵਿੱਚ ਮੇਰਾ ਪਹਿਲਾਂ ਹੀ ਕੋਈ ਪ੍ਰੋਫਿਟ ਨਹੀਂ ਹੈਗਾ। ਨੈਕਸਟ ਆਏਗਾ ਜੀ ਬਰੋਕੇਟ ਦੇ ਵਿੱਚ, ਬਹੁਤ ਹੀ ਸੋਹਣਾ ਡਿਜ਼ਾਈਨਰ ਰੈੱਡ ਕਲਰ ਆ ਤੇ ਇਹ ਬਰੋਕੇਟ ਆਏਗੀ। ਇਹਦਾ ਵੀ ਪ੍ਰਾਈਸ ਆਏਗਾ ਜੀ 300 ਰੁਪਿਆ ਤੇ ਬਹੁਤ ਹੀ ਸੋਹਣੀ ਜੀ ਬਰੋਕੇਟ ਆਏ।
ਇਹ ਖੁਦ ਹੰਡਾਈਆਂ ਹੋਈਆਂ ਚੀਜ਼ਾਂ, ਮੈਂ ਖੁਦ ਇਹਨਾਂ ਦੇ ਸੂਟ ਹਨਾ ਬਣਾਏ ਹੋਏ ਆ। ਮੈਂ ਮੈਚਿੰਗ ਸਲਵਾਰ ਦੇ ਨਾਲ ਬਣਾਇਆ ਸੀ ਇਹਦਾ ਸੂਟ। ਤੇ ਇਹਦਾ ਕਲਰ ਜੀ ਇਹ ਰੈੱਡ, ਦੂਸਰਾ ਕਲਰ ਇਹਦਾ ਆ ਜਾਏਗਾ, ਇਹ ਵੀ ਰੈੱਡ ਆ ਜਾਏਗਾ। ਤੁਸੀਂ ਇਹਨਾਂ ਦਾ ਨਾ ਇਸ ਤਰ੍ਹਾਂ ਮੈਚਿੰਗ ਵੀ ਕਰ ਸਕਦੇ ਜੇ, ਹੈ ਨਾ, ਸ਼ਰਟ ਤੇ ਬਾਟਮ ਇਸ ਤਰ੍ਹਾਂ ਅਲੱਗ-ਅਲੱਗ ਵੀ ਬਣਾ ਸਕਦੇ ਜੇ, ਤੇ ਤੁਸੀਂ ਜੇ ਪੂਰਾ ਆਲ ਓਵਰ ਸੂਟ ਬਣਾਉਣਾ ਤੇ ਆਲ ਓਵਰ ਸੂਟ ਵੀ ਬਣਾ ਸਕਦੇ ਜੇ, ਠੀਕ ਹੈ ਜੀ। ਇਹਦੇ ਵਿੱਚ ਕਲਰ ਆਏਗਾ ਰੈੱਡ ਹੀ। ਇੱਕ ਮੇਰੇ ਕੋਲ ਇਹਦੇ ਵਿੱਚ ਸ਼ਰਟ ਦਾ ਪੀਸ ਹੈ ਨਾ, 2.5 ਮੀਟਰ ਦਾ ਸ਼ਰਟ ਦਾ ਪੀਸ ਆ, ਨੇਵੀ ਬਲੂ ਕਲਰ ਦਾ। ਤੁਸੀਂ ਚਾਹੋ ਤੇ ਇਸ ਤਰ੍ਹਾਂ ਵੀ ਇਹਦੀ ਕੰਟਰਾਸਟ ਨਾ ਕਰ ਸਕਦੇ ਜੇ, ਜਿਵੇਂ ਤੁਸੀਂ ਚਾਹੋ। ਸਿਰਫ ਇਹਦਾ 2.5 ਮੀਟਰ ਦਾ ਹੀ ਇੱਕ ਪੀਸ ਮੇਰੇ ਕੋਲ ਬਚਿਆ, ਕਿਉਂਕਿ ਹੁਣ ਸੀਜ਼ਨ ਇਹਨਾਂ ਚੀਜ਼ਾਂ ਦਾ ਹੀ ਆ ਤੇ ਇਹੀ ਚੀਜ਼ਾਂ ਲੱਗ ਰਹੀਆਂ, ਠੀਕ ਹੈ। ਤੇ ਇੱਕ ਆਏਗਾ ਮੇਰੇ ਕੋਲ ਬਰੋਕੇਟ 'ਚ ਵਧੀਆ, ਇੱਕੋ ਹੀ ਸੂਟ ਹੈ ਮੇਰੇ ਕੋਲ, ਠੀਕ ਹੈ। ਤੇ ਇਹ ਬਰੋਕੇਟ 'ਚ ਥੋੜਾ ਉਹਦੇ ਨਾਲੋਂ ਵਧੀਆ ਵਾਲੀ ਬਰੋਕੇਟ ਆ, ਤੇ ਬਹੁਤ ਹੀ ਪਿਆਰਾ ਜਿਹਾ ਪੀਸ ਆ ਇਹ, ਤੇ ਬਹੁਤ ਹੀ ਸੋਹਣੀ ਇਹ ਲੁੱਕ ਆ। ਤੁਸੀਂ ਇਹਨੂੰ ਵੀ ਜਿਸ ਤਰ੍ਹਾਂ ਚਾਹੋ ਲੈ ਸਕਦੇ ਜੇ। ਜੇ ਤੁਸੀਂ ਇੱਕ ਸੂਟ ਦਾ ਮੇਰੇ ਕੋਲ ਸਟੱਫ ਹੈਗਾ 5 ਮੀਟਰ, ਤੁਸੀਂ ਚਾਹੋ ਤੇ 2.5 ਮੀਟਰ ਵੀ ਲੈ ਸਕਦੇ ਜੇ, 5 ਮੀਟਰ ਵੀ ਲੈ ਸਕਦੇ ਜੇ, ਤੇ ਇਹਦਾ ਸੋਹਣਾ ਜਿਹਾ ਸੂਟ ਤੁਸੀਂ ਬਣਾ ਸਕਦੇ ਜੇ। ਤੇ ਇਹਦਾ ਪ੍ਰਾਈਸ 300 ਰੁਪਇਆ ਨਹੀਂ ਆਏਗਾ ਜੀ, ਇਹਦਾ ਪ੍ਰਾਈਸ ਹੋਏਗਾ 500 ਰੁਪਇਆ, ਠੀਕ ਹੈ ਜੀ। 500 ਇਸ ਸੂਟ ਦਾ ਆਏਗਾ ਪ੍ਰਾਈਸ। ਨੈਕਸਟ ਆਏਗੀ ਜੀ ਕਰੇਪ। ਇਹ ਉਹ ਵਾਲੀ ਕਰੇਪ ਨਹੀਂ ਹੈ ਜਿਹੜੀ ਬਿਲਕੁਲ ਤਿਲਕਣੀ ਹੁੰਦੀ ਨਾ। ਮੇਰੇ ਕੋਲ ਦੋ ਤਰ੍ਹਾਂ ਦੀ ਕਰੇਪ ਹੈ। ਇੱਕ ਆਏਗੀ ਇਹ ਵਾਲੀ, ਠੀਕ ਹੈ, ਸ਼ਾਈਨ ਜੀ ਵਾਲੀ ਕਰੇਪ ਹੁੰਦੀ ਹੈ, ਬਹੁਤ ਜ਼ਿਆਦਾ ਤਿਲਕਦੀ। ਇਹ ਵਾਲੀ ਕਰੇਪ ਜਿਹੜੀ ਹੋਰ ਆਈ, ਇਹ ਕਾਫੀ ਇਹਨਾਂ ਦੀ ਵੀ ਡਿਮਾਂਡ ਰਹਿੰਦੀ ਹੈ ਇਸ ਸੀਜ਼ਨ ਵਿੱਚ, ਕਿਉਂਕਿ ਇਹ ਬਿਨਾਂ ਲਾਈਨਿੰਗ ਤੋਂ ਬਣ ਜਾਂਦਾ ਸੂਟ। ਬਿਨਾਂ ਲਾਈਨਿੰਗ ਤੋਂ ਬਣੇਗਾ ਤੇ ਡੇਲੀ ਵੇਅਰ ਪਾਉਣ ਵਾਸਤੇ ਬਹੁਤ ਹੀ ਵਧੀਆ, ਜਿਨ੍ਹਾਂ ਨੇ ਡੇਲੀ ਵੇਅਰ ਘਰੇ ਪਾਉਣਾ ਹੈ ਜਾਂ ਕਿਤੇ ਵੀ ਆਉਣ ਜਾਣ ਲੱਗਿਆ ਪਾਉਣਾ। ਸੂਟ ਬਹੁਤ ਹੀ ਪਿਆਰਾ, ਛੋਟਾ ਛੋਟਾ ਪ੍ਰਿੰਟ ਆ। ਇਹਦੇ ਵਿੱਚ ਆਣਗੇ ਮੇਰੇ ਕੋਲ ਤਿੰਨ ਕਲਰ। ਦੂਸਰਾ ਕਲਰ ਆਏਗਾ ਜੀ ਮੋਰ ਪੰਖੀਆ ਤੇ ਮੈਰੂਨ, ਦੋ ਕਲਰ ਇਹ। ਤੀਸਰਾ ਆਏਗਾ ਬਹੁਤ ਹੀ ਛੋਟਾ ਛੋਟਾ ਪ੍ਰਿੰਟ ਇਹ ਵਾਲਾ ਜੀ, ਠੀਕ ਹੈ, green colour with orange flower. ਇਹ ਬਹੁਤ ਹੀ ਫਾਇਦੇ ਦਾ ਸੌਦਾ ਹੈ ਜੀ, ਤੇ ਡਿਸਕਾਊਂਟ ਕਾਫੀ ਇਹਨਾਂ ਸੂਟਾਂ ਦੇ ਉੱਪਰ ਲਾਇਆ। ਇਹ ਸੂਟ ਨੂੰ ਲਾਈਨਿੰਗ ਨਹੀਂ ਲੱਗੇਗੀ, ਇਸ ਕਰਕੇ ਤੁਹਾਡਾ ਹੋਰ ਵੀ ਫਾਇਦਾ ਹੋਏਗਾ। ਤੇ ਪ੍ਰਾਈਸ ਆਏਗਾ ਇਹਦਾ ਵੀ 300। ਇਹ 300 ਆਏਗਾ ਇਸ ਸੂਟ ਦਾ ਪ੍ਰਾਈਸ, ਸ਼ਿਪਿੰਗ ਹੋਏਗੀ ਜੀ ਅਲੱਗ। ਤੇ ਇੱਕ ਆਪਣੇ ਕੋਲ ਇਹ ਵਾਲੀ ਕਰੇਪ ਆ, ਹਨਾ, ਇਹ ਕਰੇਪ, ਹਾਂ, ਇਹ ਵੀ ਵੈਸੇ ਲਾਈਨਿੰਗ ਤੋਂ ਬਿਨਾ ਬਣ ਹੀ ਜਾਂਦਾ ਹੈ, ਤੇ ਪਰ ਕਈਆਂ ਨੂੰ ਆਦਤ ਹੁੰਦੀ, ਕਈ ਤੇ ਕਾਟਨ ਨੂੰ ਵੀ ਲਾਈਨਿੰਗ ਲਗਵਾ ਲੈਂਦੇ ਆ। ਤੇ ਇਹ ਵੀ ਲਾਈਨਿੰਗ ਤੋਂ ਬਿਨਾ ਵੀ ਬਣ ਜਾਏਗਾ, ਲਾਈਨਿੰਗ ਦੇ ਨਾਲ ਵੀ ਬਣ ਜਾਏਗਾ। ਇਸ ਤਰ੍ਹਾਂ ਦਾ ਹਨਾ ਇਹਦਾ ਪ੍ਰਿੰਟ ਆ, ਠੀਕ ਹੈ ਜੀ, ਐਵੇਂ। ਤੇ ਪ੍ਰਾਈਸ ਆਏਗਾ ਇਹਦਾ ਵੀ ਜੀ 300 ਰੁਪਇਆ। ਤੇ ਇੱਕ ਇਹਦੇ ਵਿੱਚ ਆਏਗਾ ਇਹ ਕਲਰ, ਇਹਦਾ ਵੀ ਪ੍ਰਾਈਸ ਆਏਗਾ ਜੀ 300 ਰੁਪਇਆ।
300 ਰੁਪਏ ਵਾਲੇ ਸੂਟਾਂ ਨੂੰ ਮੇਰੀਆਂ ਭੈਣਾਂ ਨੇ ਬਹੁਤ ਹੀ ਪਿਆਰ ਦਿੱਤਾ, ਕਾਫੀ ਆਰਡਰ ਆਏ ਦੂਰੋਂ ਦੂਰੋਂ ਆਪਣੇ ਕੋਲ, ਤੇ ਇਸ ਕਰਕੇ ਮੈਂ ਫਿਰ ਤੁਹਾਡੇ ਵਾਸਤੇ ਫਿਰ 300 ਵਾਲੇ ਸੂਟ ਲੈ ਕੇ ਆਈ ਹਾਂ। ਓਕੇ, ਨੈਕਸਟ ਆਏਗਾ ਜੀ, ਇਹਨਾਂ ਦੀ ਰੇਂਜ ਹਾਂ ਥੋੜੀ ਜਿਹੀ ਵੱਧ ਹੋਏਗੀ, ਪਰ ਬਹੁਤ ਹੀ ਪਿਆਰੀਆਂ ਜਿਹੀਆਂ ਚੀਜ਼ਾਂ ਹੈ। ਬਟਰਫਲਾਈ ਪ੍ਰਿੰਟ ਆ, ਠੀਕ ਹੈ ਜੀ, ਤੇ ਬਹੁਤ ਹੀ ਸੋਹਣਾ ਜਿਹਾ ਇਹ ਸੂਟ ਆ। ਇਹ ਸਿਲਕ ਵਾਂਗੂ ਸਟੱਫ ਆ, ਕ੍ਰਸ਼ ਜਿਹਾ ਹਨਾ, ਕ੍ਰਸ਼ ਸਿਲਕ ਜਿਵੇਂ ਹੁੰਦੀ ਆ। ਤੇ ਵੱਡੇ ਬਰ ਦਾ ਆਏਗਾ 3.5 ਮੀਟਰ ਇਹ ਕੱਪੜਾ, ਠੀਕ ਹੈ ਜੀ। ਵੱਡੇ ਬਰ ਦਾ ਆਏਗਾ 3.5 ਮੀਟਰ ਸਟੱਫ, ਠੀਕ ਹੈ। ਤੇ ਪ੍ਰਾਈਸ ਹੋਏਗਾ ਇਹਦਾ 450, ਠੀਕ ਹੈ ਜੀ, 450 ਪ੍ਰਾਈਸ ਇਹਦਾ ਹੋਏਗਾ ਸੂਟ ਦਾ, ਇਹ ਵਾਲੇ ਦਾ। ਇਹਦੇ ਵਿੱਚ ਨੈਕਸਟ ਕਲਰ ਆ ਜਾਏਗਾ ਫਰੋਜ਼ੀ ਕਲਰ, ਬਹੁਤ ਹੀ ਸੋਹਣਾ ਕਲਰ ਆ, ਬਹੁਤ ਸੋਹਣੇ ਲੱਗਦੇ ਸੂਟ ਇਹ ਬਣਾਏ ਹੋਏ। ਤਕਰੀਬਨ ਇਹਨਾਂ ਦੇ ਵਿੱਚੋਂ ਮੈਂ ਸਾਰਿਆਂ ਦੇ ਵਿੱਚੋਂ ਸੂਟ ਬਣਾਏ ਹੋਏ ਆ। ਜੇ ਮੈਨੂੰ ਉਹਨਾਂ ਦੀ ਕੋਈ ਪਿਕ ਮਿਲੀ ਤੇ ਮੈਂ ਜ਼ਰੂਰ ਪਿੰਨ ਕਰ ਦਾਂਗੀ। ਇਹ ਸੂਟ ਮੈਂ ਖੁਦ ਵੇਅਰ ਕੀਤੇ ਹੋਏ ਆ ਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਆ ਤੇ ਬਹੁਤ ਸੋਹਣੀ ਲੁੱਕ ਆਉਂਦੀ ਆ। ਪ੍ਰਾਈਸ ਇਹਦਾ ਵੀ ਆਏਗਾ ਜੀ 450, ਠੀਕ ਆ ਜੀ, 450 ਕਿ ਇਹਨਾਂ ਦੋਨਾਂ ਸੂਟਾਂ ਦਾ ਪ੍ਰਾਈਸ। ਨੈਕਸਟ ਆਏਗੀ ਮੇਰੇ ਕੋਲ ਕਰੇਪ, ਥੋੜੀ ਵਧੀਆ ਵਾਲੀ। ਇਹ ਵਧੀਆ ਵਾਲੀ ਕਰੇਪ ਦੇ ਵਿੱਚ ਸੂਟ ਆਏਗਾ, ਠੀਕ ਹੈ। ਕਰੇਪ ਵੀ ਕਈ ਤਰ੍ਹਾਂ ਦੀ ਆਉਂਦੀ ਹੈ ਹਨਾ, ਘੱਟ ਤੋਂ ਲੈ ਕੇ ਵੱਧ ਤੱਕ, ਪਿਓਰ ਕਰੇਪ ਤੱਕ, ਤੇ ਬਹੁਤ ਹੀ ਹਨਾ ਮਹਿੰਗੇ ਸੂਟ ਆਉਂਦੇ ਆ ਆਪਣੇ ਕੋਲ ਹਨਾ, ਜਿਸ ਤਰ੍ਹਾਂ ਪਾਰਟੀ ਵੇਅਰ ਦੇ ਵਿੱਚ ਇਹ ਵਾਲਾ ਸੂਟ ਆਏਗਾ ਤੇ ਬਾਰਡਰ ਆਏਗਾ ਇੱਥੇ ਹਨਾ। ਇਹਨੂੰ ਤੁਸੀਂ ਕੱਟ ਕੇ ਆਪਣੇ ਪੌਂਚੇ ਤੇ, ਘੇਰੇ ਤੇ, ਚਾਕਾਂ ਤੇ ਕਿਤੇ ਵੀ ਲਗਵਾ ਸਕਦੇ ਜੇ ਇਹ ਵਾਲਾ ਸੂਟ, ਠੀਕ ਹੈ। ਇਹਦਾ ਪ੍ਰਾਈਸ ਆਏਗਾ ਇਹਦਾ ਵੀ 450, ਠੀਕ ਹੈ ਜੀ, 450 ਆਏਗਾ ਇਹ ਸੂਟ ਦਾ ਪ੍ਰਾਈਸ। ਤੇ ਇੱਕ ਮੇਰੇ ਕੋਲ ਇਹ ਵਾਲਾ ਸੂਟ ਆ, ਇਹ ਵੀ ਕਰੇਪ ਬਹੁਤ ਹੀ ਵਧੀਆ ਵਾਲੀ ਕਰੇਪ ਆ। ਤੇ ਸੂਟ ਆਪਾਂ 750 ਰੁਪਏ ਦਾ ਹਨਾ ਸੇਲ ਕੀਤਾ ਹੋਇਆ ਇਹ ਵਾਲੇ ਸੂਟ। ਇਹ ਬਹੁਤ ਹੀ ਸੋਹਣੀ ਨੈਚੁਰਲ ਕਰੇਪ ਦੇ ਵਾਂਗੂ ਹੀ ਲੱਗਦਾ ਹੈ। ਇਹਨੂੰ ਕਹਿੰਦੇ ਆ ਹਨਾ ਡਿਜੀਟਲ ਕਰੇਪ, ਠੀਕ ਆ, ਡਿਜੀਟਲ ਕਰੇਪ, ਬਹੁਤ ਹੀ ਸੋਹਣਾ ਪ੍ਰਿੰਟ ਆ। ਇੱਕੋ ਹੀ ਪ੍ਰਿੰਟ ਮੇਰੇ ਕੋਲ ਰਹਿ ਗਿਆ। ਪ੍ਰਾਈਸ ਇਹਦਾ ਵੀ 750 ਦਾ ਸੂਟ ਵਿੱਚ ਹੈ, ਪਰ ਜੇ ਹੁਣ ਕਿਸੇ ਮੇਰੀ ਭੈਣ ਨੇ ਲੈਣਾ ਹੋਵੇ, ਉਹਨੂੰ 500 ਰੁਪਏ ਦੇ ਵਿੱਚ ਇਹ ਸੂਟ ਮਿਲੇਗਾ। ਬਹੁਤ ਹੀ ਸੋਹਣਾ ਡੇਲੀ ਵੇਅਰ ਪਾਉਣ ਵਾਸਤੇ, ਕਿਉਂਕਿ ਸੂਟ ਕੋਈ ਵੀ ਖਰਾਬ ਨਹੀਂ ਹੁੰਦੇ, ਕੁਛ ਨਹੀਂ ਹੁੰਦਾ ਇਹਨਾਂ ਸੂਟਾਂ ਨੂੰ, ਇਸ ਕਰਕੇ ਫਾਇਦੇ ਦਾ ਸੌਦਾ ਹੈ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਜੇ ਪਸੰਦ ਆਏ ਨੇ ਤੁਹਾਨੂੰ ਸੂਟ, ਤੇ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਮੇਰੀਆਂ ਭੈਣਾਂ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣਾ ਆਰਡਰ ਜਲਦੀ ਤੋਂ ਜਲਦੀ ਕਨਫਰਮ ਕਰਾ ਲਿਆ ਕਰੋ। ਵੀਡੀਓ ਵੇਖਦੇ ਸਾਰ ਹੀ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਆਪਣਾ ਆਰਡਰ ਕਨਫਰਮ ਜ਼ਰੂਰ ਕਰਾ ਲਿਆ ਕਰੋ, ਕਿਉਂਕਿ ਫਿਰ ਇੱਕੇ ਸੂਟ ਦੇ ਮੈਸੇਜ ਆ ਜਾਂਦੇ ਆ ਹਨਾ। ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.